ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਨੁਕਤਾ ਨਾ ਉਹਨਾਂ ਭੈਣਾਂ ਵਾਸਤੇ ਆ ਜਿਹੜੇ ਕਹਿੰਦੀਆਂ ਨੇ ਕਿ ਸਾਡੇ ਬੱਚੇ ਦੇ ਸਿਰ ਵਿੱਚ ਜਾਂ ਸਾਡੇ ਸਿਰ ਦੇ ਵਿੱਚ ਜੂਆਂ ਪੈ ਗਈਆਂ ਨੇ। ਬੱਚਾ ਸਿਰ ਖੁਰ ਖੁਰ ਕੇ ਨਾ ਬੇਹਾਲ ਹੋ ਜਾਂਦਾ, ਸਕੂਲ ਦੇ ਵਿੱਚ ਪੜ੍ਹਾਈ ਦੇ ਵਿੱਚ ਉਹਦਾ ਮਨ ਨਹੀਂ ਲੱਗਦਾ ਤੇ ਬੱਚੇ ਨਾ ਦੂਸਰੇ ਬੱਚੇ ਜਿਹੜੇ ਜਿਹੜੇ ਉਹਦੀ ਕਲਾਸ ਦੇ ਵਿੱਚ ਪੜ੍ਹਦੇ ਨੇ, ਉਹ ਉਸ ਤੋਂ ਨਫ਼ਰਤ ਕਰਦੇ ਨੇ, ਕਿਉਂਕਿ ਜਿਹੜੀਆਂ ਜੂਆਂ ਨੇ ਨਾ ਸਿਰ ਦੇ ਵਿੱਚੋਂ ਆਪਣਾ ਖੂਨ ਚੂਸ ਲੈਂਦੀਆਂ ਨੇ ਤੇ ਬੱਚਾ ਵੀ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਤੇ ਬੱਚਾ ਪੜ੍ਹਾਈ ਦੇ ਵਿੱਚ ਵੀ ਉਹਦਾ ਦਿਲ ਨਹੀਂ ਲੱਗਦਾ। ਆਪਾਂ ਕੀ ਲੈਣਾ? ਲਸਣ ਦੀਆਂ ਕਲੀਆਂ ਲੈ ਲੈਣੀਆਂ। ਲਸਣ ਦੀਆਂ ਕਲੀਆਂ ਨੂੰ ਨਾ ਮਾਮਜਿਸ ਦੇ ਵਿੱਚ ਪਾ ਕੇ, ਜਿਵੇਂ ਆਪਾਂ ਚਟਨੀ ਰਗੜਦੇ ਹਾਂ, ਉਹਨੂੰ ਚੰਗੀ ਤਰ੍ਹਾਂ ਪੂਰਾ ਬਰੀਕ ਕਰ ਲੈਣਾ। ਉਹਦਾ ਇੱਕ ਮੰਨ ਲਓ ਵੀ ਇੱਕ ਪੇਸਟ ਬਣਾ ਲੈਣਾ। ਪੇਸਟ ਬਣਾ ਲਿਓ, ਭਾਵੇਂ ਮਿਕਸੀ ਦੇ ਵਿੱਚ ਬਣਾ ਲਿਓ, ਭਾਵੇਂ ਆਪਣਾ ਜਿਹੜਾ ਹੈਂਡ ਵਾਲਾ ਗ੍ਰਾਈਂਡਰ ਹੁੰਦਾ, ਹੱਥ ਵਾਲਾ, ਉਹਦੇ ਵਿੱਚ ਬਣਾ ਲਿਓ, ਭਾਵੇਂ ਮਾਮਜਿਸ ਦੇ ਵਿੱਚ ਬਣਾ ਲਿਓ। ਜਦੋਂ ਬਰੀਕ ਜਮਾਂ ਚਟਨੀ ਦੀ ਤਰ੍ਹਾਂ ਹੋ ਗਿਆ ਨਾ, ਇਹਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਐਡ ਕਰਨੀਆਂ ਨੇ। ਉਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਇਹ ਦੱਸਾਂ, ਤਾਂ ਤੁਸੀਂ ਵੀਡੀਓ ਦੇ ਉੱਪਰ ਕਮੈਂਟ ਕਰ ਦਿਓ। ਕਮੈਂਟ ਕਰਕੇ ਆਪਣਾ ਨਾਮ ਤੇ ਪਤਾ ਦੱਸ ਦਿਓ, ਤਾਂ ਜੋ ਅਗਲੀ ਵੀਡੀਓ ਵਿੱਚ ਅਸੀਂ ਤੁਹਾਡਾ ਨਾਮ ਲੈ ਸਕੀਏ। ਉਹਨੂੰ ਕੱਢ ਕੇ ਪੇਸਟ ਨੂੰ ਆਪਾਂ ਉਹਦੇ ਵਿੱਚ ਇੱਕ ਨਿੰਬੂ ਨਿਚੋੜਨਾ, ਸਾਬਤਾ ਨਿੰਬੂ। ਚੰਗੀ ਤਰ੍ਹਾਂ ਉਹਦਾ ਪਾਣੀ ਕੱਢ ਕੇ ਇਸ ਪੇਸਟ ਦੇ ਵਿੱਚ ਨਿਚੋੜ ਲਿਓ। ਨਿਚੋੜਨ ਤੋਂ ਬਾਅਦ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਾਂਗੇ, ਜਿਹੜੀ ਕਿ ਆਪਣੇ ਘਰ ਦੇ ਵਿੱਚ ਆਪਣੀ ਰਸੋਈ ਦੇ ਵਿੱਚ ਹੀ ਪਈ ਹੁੰਦੀ ਹੈ। ਆਪਾਂ ਲੈ ਲਓ, ਚਾਹੇ ਤਾਂ ਸਰ੍ਹੋਂ ਦਾ ਤੇਲ ਲੈ ਲਿਓ, ਚਾਹੇ ਲੈ ਲਿਓ ਆਪਾਂ ਔਲੇ ਦਾ ਤੇਲ, ਚਾਹੇ ਨਾਰੀਅਲ ਦਾ ਤੇਲ। ਤਿੰਨਾਂ ਤੇਲਾਂ ਦੇ ਵਿੱਚੋਂ ਇੱਕ ਤੇਲ ਲੈ ਲਿਓ। ਇਹਦੇ ਵਿੱਚ ਆਪਾਂ ਲੋੜ ਮੁਤਾਬਕ ਨਾ 2-3 ਚਮਚੇ ਤੇਲ ਦੇ ਪਾ ਦੇਣੇ ਨੇ। ਉਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਆਪਣੇ ਕੋਲ ਇੱਕ ਇਸ ਤਰ੍ਹਾਂ ਦਾ ਪੇਸਟ ਬਣ ਜੂਗਾ। ਪੇਸਟ ਨੂੰ ਨਾ ਆਪਾਂ ਸਿਰ ਦੇ ਵਿੱਚ ਬੱਚੇ ਦੇ ਚੀਰਨੀਆਂ ਪਾੜ ਪਾੜ ਕੇ ਲਾਉਣਾ ਤੇ ਬਾਕੀ ਜਿਹੜਾ ਬਚਿਆ ਹੋਇਆ ਪੇਸਟ ਹੋਊਗਾ, ਉਹਨੂੰ ਆਪਾਂ ਵਾਲਾਂ ਦੇ ਉੱਪਰ ਲਾ ਦੇਣਾ, ਕਿਉਂਕਿ ਇਹ ਪੇਸਟ ਲਾਉਣ ਦੇ ਨਾਲ ਜੂਆਂ ਨੇ ਨਾ ਜਿਹੜੀਆਂ ਸਿਰ ਦੇ ਵਿੱਚੋਂ ਵਾਲਾਂ ਦੇ ਉੱਪਰ ਆ ਜਾਣਗੀਆਂ ਤੇ ਮਰਨੀਆਂ ਸ਼ੁਰੂ ਹੋ ਜਾਣਗੀਆਂ। ਇਹ ਦੋ ਤਿੰਨ ਵਾਰੀ ਤੁਸੀਂ ਲਾ ਲਿਓ, ਤੁਹਾਡੇ ਸਿਰ ਦੇ ਵਿੱਚ, ਤੁਹਾਡੇ ਬੱਚੇ ਦੇ ਸਿਰ ਦੇ ਵਿੱਚ ਜੂਆਂ ਬਿਲਕੁਲ ਖਤਮ ਹੋ ਜਾਣਗੀਆਂ। ਤੁਹਾਡਾ ਜਿਹੜਾ ਬੱਚਾ ਚੁਸਤ ਹੋ ਜਾਊਗਾ, ਪੜ੍ਹਾਈ ਦੇ ਵਿੱਚ ਮਨ ਲੱਗਣ ਲੱਗ ਜਾਊਗਾ, ਬੱਚੇ ਵੀ ਉਹਨੂੰ ਨਫ਼ਰਤ ਕਰਨੋਂ ਹਟ ਜਾਣਗੇ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।